ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਰਵਣ ਕਰ ਰਹੇ ਹਾਂ ਸਿੱਖ ਸੋਚ ਦਾ ਸਫ਼ਰ ਜਾਂ Sikhi Da Safar. ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ, ਉਹਨਾਂ ਦੀਆਂ ਦੇਸ਼ ਵਿਦੇਸ਼ ਦੀਆਂ ਯਾਤਰਾਵਾਂ ਦਾ ਵਰਣਨ ਹਨ। ਇਹਨਾਂ ਧਰਮ ਪ੍ਰਚਾਰ ਦੇ ਦੌਰਿਆਂ ਦੇ ਦੌਰਾਨ ਆਪ ਜਨਤਾ ਵਿੱਚ ਸਿਆਸੀ ਬੇਦਾਰੀ ਵੀ ਲਿਆ ਰਹੇ ਸਨ। ਆਪਣੀ ਰੂਹਾਨੀ ਅਜ਼ਮਤ, ਸਿਆਸੀ ਬੇਦਾਰੀ ਅਤੇ ਨੈਤਿਕ ਜ਼ਰੂਰਤ ਕਾਰਨ ਗੁਰੂ ਸਾਹਿਬ ਇੱਕ ਪਾਸੇ ਇਬਰਾਹਿਮ ਲੋਧੀ ਦੀ ਕਮਜ਼ੋਰ ਅਤੇ ਐਸ਼ਪ੍ਰਸਤ ਰਾਜੇ ਦੇ ਰੂਪ ਵਿੱਚ ਭਰਪੂਰ ਨਿਖੇਧੀ ਕਰਦਿਆਂ ਕਹਿੰਦੇ ਹਨ, ਰਤਨ ਵਿਗਾੜ ਵਿਗੋਏ ਕੁੱਤੀ, ਮੋਇਆ ਸਾਰ ਨਾ ਕਾਈ। ਆਸਾ ਮਹਿਲਾ ਪਹਿਲਾ ਅੰਗ 360। ਅਤੇ ਨਾਲ ਹੀ ਧਨ ਜੋਬਨ ਦੋਈ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ। ਆਸਾ ਮਹਿਲਾ ਪਹਿਲਾ ਅੰਗ 417। ਗੁਰੂ ਸਾਹਿਬ ਅਨੁਸਾਰ ਸੰਸਾਰ ਵਿੱਚ ਘਟਣ ਵਾਲੀ ਕੋਈ ਵੀ ਘਟਨਾ ਕਰਤਾਰ ਦੀ ਮਰਜ਼ੀ ਤੋਂ ਬਿਨਾਂ ਨਹੀਂ ਘਟ ਸਕਦੀ, ਪਰ ਉਹ ਕਦੇ ਵੀ ਆਪਣੇ ਆਪ ਉੱਤੇ ਦੋਸ਼ ਨਹੀਂ ਲੈਂਦਾ। ਜਿਵੇਂ ਕਿ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੈ ਦੋਸ਼ ਨ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਆਸਾ ਮਹਿਲਾ ਪਹਿਲਾ ਅੰਗ 360। ਪਰ ਨਾਲ ਹੀ ਜਨਤਾ ਦੀ ਦੁਰਦਸ਼ਾ ਵੇਖ ਕੇ ਲਹੂ ਦੇ ਹੰਝੂ ਵਹਾਉਂਦੇ ਹਨ। ਜਿਨ ਸਿਰ ਸੋਹਣ ਪੱਟੀਆਂ, ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਨ, ਗਲ ਵਿੱਚ ਆਵੈ ਧੂੜ। ਆਸਾ ਮਹਿਲਾ ਪਹਿਲਾ ਅੰਗ 417। ਇਹ ਆਪ ਜੀ ਦੀ ਇਖਲਾਕੀ ਜੁਰਤ ਸੀ ਜਿਸ ਦੇ ਬਲ ਉੱਤੇ ਆਪ ਬਾਬਰ ਦੀਆਂ ਫੌਜਾਂ ਨੂੰ ਪਾਪ ਦੀ ਜੰਝ ਨਾਲ ਤੁਲਨਾ ਦਿੰਦੇ ਹਨ। ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ, ਸਰਮ ਧਰਮ ਦੋਇ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ, ਕਾਜ਼ੀਆਂ ਬਾਹਮਣਾ ਕੀ ਗਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ, ਮੁਸਲਮਾਨੀਆਂ ਪੜੈ ਕਤੇਬਾ, ਕਸ਼ਟ ਮੈਂ ਕਰੈ ਖੁਦਾਏ ਵੇ ਲਾਲੋ, ਜਾਤ ਸਨਾਤ ਹੋਰ ਹਿੰਦਵਾਣੀਆਂ, ਇਹ ਵੀ ਲੇਖੈ ਲਾਏ ਵੇ ਲਾਲੋ।
ਖੂਨ ਕੇ ਸੋਹਿਲੇ ਗਾਵੀਐ ਨਾਨਕ, ਰਤ ਕਾ ਕੁੰਗੂ ਭਾਇ ਵੇ ਲਾਲੋ। ਜਦੋਂ ਏਮਨਾਬਾਦ ਦੀ ਲੁੱਟ-ਪੁੱਟ ਮਗਰੋਂ ਗੁਰੂ ਜੀ ਦੇ ਖਿਆਲ ਬਾਬਰ ਨੇ ਸੁਣੇ ਤਾਂ ਜਨਮ ਸਾਖੀ ਅਨੁਸਾਰ ਪਾਤਸ਼ਾਹ ਬਾਬਰ ਆਏ ਪੈਰ ਚੁੰਮੇ, ਆਖਿਓਸ ਇਸ ਫਕੀਰ ਦੇ ਮੂੰਹ ਵਿੱਚ ਖੁਦਾਏ ਨਜ਼ਰ ਆਉਂਦਾ ਹੈ। ਤਾਂ ਪਾਤਸ਼ਾਹ ਆਖਿਆ, ਏ ਦਰਵੇਸ਼, ਕੁਛ ਕਬੂਲ ਕਰ। ਤਾਂ ਗੁਰੂ ਬਾਬੇ ਆਖਿਆ, ਸਾਡੇ ਕੰਮ ਕੁਛ ਨਹੀਂ, ਪਰ ਇਹ ਜੋ ਬੰਦੇ ਹੋਈ ਹੈ ਸੈਦਪੁਰ ਕੀ, ਸੋ ਛੋੜ ਦੇ ਅਤੇ ਇਨ੍ਹਾਂ ਕਾ ਕਿਛ ਗਿਆ ਹੈ ਸਹਿ ਫਿਰ ਦੇ। ਤਬ ਬਾਬਰ ਪਾਤਸ਼ਾਹ ਹੁਕਮ ਕੀਤਾ, ਜੋ ਬੰਦ ਹੈ ਸੋ ਛੱਡ ਦਿਓ ਅਤੇ ਵਸਤ ਫਿਰ ਦਿਓ। ਤੇ ਆਪਣੇ ਖਿਆਲਾਂ ਦਾ ਨਿਰਭਉ ਅਤੇ ਨਿਰਵੈਰ ਮਨੁੱਖ ਪੈਦਾ ਕਰਨ ਲਈ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੰਗਤ, ਲੰਗਰ, ਧਰਮਸਾਲ ਅਤੇ ਗੁਰੂ ਗੱਦੀ ਦੇ ਚਾਰ ਮਜ਼ਬੂਤ ਥੰਮ੍ਹ ਕਾਇਮ ਕੀਤੇ। ਗੁਰੂ ਜੀ ਦੁਆਰਾ ਕਾਇਮ ਕੀਤੀਆਂ ਸੰਗਤਾਂ ਦੇਸ਼ ਵਿਦੇਸ਼ ਵਿੱਚ ਵੇਖੀਆਂ ਜਾ ਸਕਦੀਆਂ ਹਨ। ਭਾਈ ਗੁਰਦਾਸ ਜੀ ਨੇ ਆਗਰਾ, ਬੁਰਹਾਨਪੁਰ, ਢਾਕਾ, ਗਵਾਲੀਅਰ, ਗੁਜਰਾਤ, ਜੌਨਪੁਰ, ਕਾਬਲ, ਕਸ਼ਮੀਰ, ਲਖਨਊ, ਪਟਨਾ, ਪ੍ਰਯਾਗ ਦੀਆਂ ਸੰਗਤਾਂ ਦਾ ਜ਼ਿਕਰ ਕੀਤਾ ਹੈ। ਸੰਗਤ ਦਾ ਮਤਲਬ ਸਾਂਝੀ ਸੋਚ ਵਾਲੇ ਲੋਕਾਂ ਦੇ ਉਸ ਇਕੱਠ ਤੋਂ ਹੈ ਜਿਸ ਨੂੰ ਗੁਰੂ ਅਤੇ ਪਰਮਾਤਮਾ ਦਾ ਰੂਪ ਸਮਝਿਆ ਜਾ ਸਕਦਾ ਹੋਵੇ। ਇਹ ਇਕੱਠ ਧਰਮਸਾਲ ਵਿੱਚ ਹੋ ਸਕਦਾ ਸੀ। ਉੱਥੇ ਕੀਰਤਨ ਦੇ ਨਾਲ-ਨਾਲ ਵਿਚਾਰ ਸਾਂਝ ਪੈਦਾ ਕਰਨ ਅਤੇ ਪਰਦੇਸੀਆਂ ਨੂੰ ਰਹਿਣ ਅਤੇ ਲੰਗਰ ਦੀਆਂ ਸਹੂਲਤਾਂ ਵੀ ਦਿੱਤੀਆਂ ਜਾਂਦੀਆਂ ਸਨ। ਇਸੇ ਤਰ੍ਹਾਂ ਲੋਕ ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢਣ ਦੇ ਨਾਲ-ਨਾਲ ਸਮਾਜਕ ਬਰਾਬਰੀ ਦਾ ਸਾਧਨ ਸੀ। ਨਵੇਂ ਸਮਾਜ ਅਥਵਾ ਧਰਮ ਨੂੰ ਅਗਵਾਈ ਦੇਣ ਲਈ ਗੁਰੂ ਦੀ ਜ਼ਾਤੀ ਅਗਵਾਈ ਦੀ ਵੀ ਲੋੜ ਸੀ। ਇਸ ਦ੍ਰਿਸ਼ਟੀ ਤੋਂ ਗੁਰੂ ਨਾਨਕ ਦੇਵ ਜੀ ਦੁਆਰਾ ਆਪਣੀ ਹਯਾਤੀ ਵਿੱਚ ਹੀ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਥਾਪਣਾ ਇੱਕ ਬਹੁਤ ਨਰੋਈ ਸੋਚ ਸੀ। ਇਸ ਤੋਂ ਅੱਗੇ ਆਪਾਂ ਅਗਲੀ ਸਾਖੀ ਵਿੱਚ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।